ਮਤਲਬ ਉਹ ਏਰੀਆ ਜਿਹੜਾ ਬੰਗਾਲ ਦਾ, ਇੰਨੀ ਕੁ ਇੱਜ਼ਤ ਕਰਦਾ ਪੰਜਾਬ ਦੀ, ਪਤਾ ਨਹੀਂ ਪਹਿਲਾਂ ਆਜ਼ਾਦੀ ਵੇਲੇ ਤੋਂ ਜੁੜਿਆ ਆਪਣੇ ਨਾਲ ਬੰਗਾਲ। ਬਿਹਾਰ ਚ ਮਸਾਂ ਲੰਘਣਾ, ਯੂਪੀ ਚੋਂ ਬਹੁਤ ਔਖੇ ਲੰਘਦੇ ਸੀ, ਪਰ ਜਦੋਂ ਬੰਗਾਲ ਚ ਵੜ ਗਏ, ਕੋਈ ਮਤਲਬ ਹੀ ਨਹੀਂ ਯਾਰ ਵੀ ਐਵੇਂ ਜਣਾ ਖਣਾ ਹੀ ਤੰਗ ਕਰੀ ਜਾਊਗਾ। ਹਾਂ ਠੀਕ ਆ, ਜੰਗਲਾਂ 'ਚ ਗੱਡੀਆਂ ਲੁੱਟਦੇ ਆ, ਉਹ ਤਾਂ ਲੁੱਟਦੇ ਹੀ ਆ, ਜੰਗਲਾਂ 'ਚ ਲੁਟੇਰੇ ਹੁੰਦੇ ਹੀ ਆ। ਇੱਥੇ ਵੀ ਤਾਂ ਹੁਣ ਇਕੱਲੇ ਕਰੇ ਨੂੰ ਲੁੱਟ ਹੀ ਲੈਂਦੇ ਆਪਣੇ, ਉਵੇਂ ਆ। ਪਰ ਜਿਹੜੇ ਬੰਗਾਲੀ ਲੋਕ ਆ ਘਰਾਂ ਵਾਲੇ, ਉਹ ਇੱਜ਼ਤ ਫੁੱਲ ਕਰਦੇ।
ਠੀਕ ਹੈ ਜੀ।
ਸਫਾਈ ਉਹਨਾਂ ਵਰਗੀ ਹੈ ਨਹੀਂ ਬਈ। ਜਿਹੜੀ ਬੰਗਾਲਣ ਸਫਾਈ ਕਰੂਗੀ ਘਰ ਦੀ, ਤੇ ਆਪਾਂ ਤੋਂ ਨਹੀਂ ਹੋਣੀ।
ਹਾਂਜੀ,
ਭਲਾ ਜਿੰਨਾ ਮਰਜ਼ੀ ਜ਼ੋਰ ਲਾ ਲਿਆ, ਆਪਣੀ ਔਰਤ ਉਹਦੇ ਬਰਾਬਰ ਸਫਾਈ ਨਹੀਂ ਕਰੂ।
ਅੱਛਾ ਜੀ।
ਕੱਚੇ ਘਰ ਯਾਰ ਐਂ ਚਮਕਾਏ ਪਏ ਹੁੰਦੇ, ਮਿੱਟੀ ਕੀ ਲੱਗ ਜੇ ਯਾਰ ਤੇਰੇ ਪੈਰਾਂ ਨੂੰ ਕੱਚੇ ਚੋਂ ਵੀ ਯਾਰ, ਐਂ ਲਿਪ ਲੁੱਪ ਕੇ ਐਂ ਬਣਾਉਂਦੇ ਯਾਰ ਘਰਾਂ ਨੂੰ। ਤੇ ਯਾਰ ਛੋਟੇ ਛੋਟੇ ਘਰ ਆ, ਇੰਨੇ ਸੋਹਣੇ, ਇੰਨੇ ਦਰਖਤ, ਪੋਖਰ ਕਹਿੰਦੇ ਆ ਛੱਪੜ ਨੂੰ, ਜਿਵੇਂ ਤਲਾਬ ਤਲਾਬ ਕਹਿ ਦਿੰਦੇ ਆ ਜਾਂ ਪੋਖਰ ਕਹਿ ਦਿੰਦੇ ਆ। ਉਹ ਟੋਬਾ ਜਿਹਾ ਬਣਾਇਆ ਹੁੰਦਾ ਘਰੇ, ਜਿਵੇਂ ਸਵਿਮਿੰਗ ਪੂਲ ਬਣਾਉਂਦੇ ਆਪਾਂ, ਉਹਨਾਂ ਦਾ ਕੱਚਾ ਹੀ ਹੁੰਦਾ। ਉਹਦੇ 'ਚ ਹੀ ਮੱਛੀਆਂ ਛੱਡ ਦਿੰਦੇ ਆ ਕੰਜਰ ਦੇ, ਉਹਦੇ 'ਚ ਹੀ ਨਹਾਈ ਜਾਂਦੇ ਆ, ਉਹਦੇ 'ਚ ਹੀ ਫੜ ਫੜ ਖਾਈ ਜਾਂਦੇ ਆ, ਉੱਥੋਂ ਹੀ ਮੱਛੀਆਂ ਫੜ ਲੈਂਦੇ, ਉੱਥੇ ਹੀ ਨਹਾ ਲੈਂਦੇ ਆ।
ਅੱਛਾ ਜੀ।
ਤੇ ਉਹ ਥੋੜ੍ਹੀ ਜਿਹੀ ਜ਼ਿੰਦਗੀ ਜੀ ਟਫ ਆ ਉਹਨਾਂ ਦੀ। ਤੇ ਇੱਕ ਆ ਜਦੋਂ ਭੂਟਾਨ 'ਚ, ਨੇਪਾਲ 'ਚ ਪਾਣੀ ਆਉਂਦਾ, ਉਹ ਮਾਰ ਕਰਦਾ ਉਹਨਾਂ ਨੂੰ ਵਿਚਾਰਿਆਂ ਨੂੰ ਬਹੁਤ ਜ਼ਿਆਦਾ।
ਅੱਛਾ ਜੀ।
ਪੁਲ ਪਾਲੋਂ ਤੋਂ ਪਾਣੀ ਨੇ ਚੱਕੇ ਸੀ ਨਾ, ਪਾਣੀ ਚੱਕਦਾ ਜਦੋਂ ਵੀ ਆਉਂਦਾ।
ਹਾਂਜੀ।
ਤੇ ਅਗਾਂਹ ਅਸਾਮ, ਉਹ ਇੰਨੇ ਕੁ ਗੰਦੇ ਲੋਕ ਆ, ਛੱਡ ਹੀ ਗੱਲ ਤੇ।
ਅੱਛਾ ਜੀ।
ਉਹ ਇੰਨਾ ਕੁ ਤੰਗ ਕਰਦੇ ਆ ਬਹੁਤ ਜ਼ਿਆਦਾ। ਸਿੱਧੇ ਗੁੰਡਾ ਟੈਕਸ, ਫਲਾਨਾ ਟੈਕਸ ਸਿੱਧੇ ਚੱਲਦੇ ਸੀ।
ਅੱਛਾ ਜੀ।
ਕੋਈ ਰੋਕ ਟੋਕ ਨਹੀਂ। ਅਸੀਂ ਕਈ ਵਾਰੀ ਲੰਘਾਉਣਾ ਪਰਚੀ ਤੇ, ਪੁਰਾਣੀ ਤੇ ਲੰਘਾ ਦੇਣੀ ਗੱਡੀ, ਕਟਾਲੀ ਕਟਾਲੀ ਕਟਾਲੀ। ਪਰ ਜੇ ਫੜ ਲੈਂਦੇ ਆ ਨਾ, ਫਿਰ ਕੁੱਟ ਬਹੁਤ ਪੈਂਦੀ ਹੈ। ਤੇ ਪਰ ਰੁਪਈਆ 1000 ਸੀ ਉਦੋਂ, ਅੱਜ ਦੇ 10,000 ਵਰਗਾ ਬਾਈ, ਕਿਉਂਕਿ ਅੱਜ ਤਾਂ ਮੰਨ ਲਾ 10,000 ਹੀ ਹੋ ਗਿਆ, ਪਰ ਸੀ 1000 ਉਦੋਂ, ਤੇ ਦੇਣਾ ਬਹੁਤ ਔਖਾ ਲੱਗਦਾ ਸੀ।
ਬਿਲਕੁਲ ਜੀ।
ਤੇ ਮੈਨੂੰ ਪਤਾ ਵੀ ਨਿੱਤ ਉਹ 10-15 ਡਰਾਈਵਰ ਨੂੰ ਕੁੱਟਦੇ ਸੀ।
ਹਾਂ।
ਪੁੱਛਦਾ ਕੋਈ ਨਹੀਂ।
ਅੱਛਾ ਜੀ।
ਪੁਲਿਸ ਵਾਲੇ ਤਾਂ ਆਪ ਰਾਤ ਨੂੰ ਕੁੱਟਦੇ ਆ।
ਹਾਂ ਹਾਂ, ਧਿਆਨ ਹੀ ਨਹੀਂ ਦਿੰਦੇ ਸੀ।
ਨਾ, ਉਹ ਮੈਂ ਜਿਹੜੇ ਕੰਡਕਟਰ ਦੀ ਗੱਲ ਸੁਣਾਉਣਾ ਹੁੰਦਾ, ਉਦੋਂ ਆਮ ਹੀ ਮਜ਼ਾਕ ਚੱਲਦਾ ਹੁੰਦਾ ਸੀ ਟਰੱਕਾਂ ਤੇ। ਉਦੋਂ ਬਹਿਰੂਪੀਏ ਵੀ ਬਹੁਤ ਡਰਾਉਂਦੇ ਹੁੰਦੇ ਸੀਗੇ।
ਅੱਛਾ ਜੀ।
ਸਾਡੀ ਗੱਡੀ ਖਰਾਬ ਹੋ ਗਈ, ਅਸੀਂ ਤਾਏ ਦੇ ਮੁੰਡੇ ਨੂੰ ਲੈ ਗਏ, ਉਹ ਨਵਾਂ ਸੀ। ਤੇ ਉਧਰੋਂ ਬਹਿਰੂਪੀਆ ਆ ਗਿਆ, ਓਏ, ਉਹ ਇੰਸਪੈਕਟਰ ਬਣਿਆ ਫਿਰੇ, ਗੱਡੀ 'ਚ ਗਿਆ। ਹੁਣ ਗੱਡੀ 'ਚ ਮਾਲ ਪਿਆ ਸੀ, ਅਸੀਂ ਮਾਲ ਖਾਈ ਜਾਂਦੇ। ਉਹ ਗੱਡੀ ਦੇ ਨੇੜੇ ਨਾ ਆਉਣ ਦੇਵੇ, ਨਹੀਂ ਜਨਾਬ। ਏ ਚੱਲ ਬੈਠਕਾਂ ਲਾ। ਉਹ ਕੰਨ ਫੜ ਕੇ ਬੈਠਕਾਂ ਲਾਈ ਜਾਵੇ। ਫਿਰ ਉਹਦੇ ਮਗਰ ਪੈ ਗਿਆ, ਡੰਡਾ ਲੈ ਕੇ ਉਹ ਮੂਹਰੇ ਭੱਜ ਲਿਆ, ਉਹ ਮਗਰ ਭੱਜੇ ਹੀ ਫਿਰਨ ਆਲੇ ਦੁਆਲੇ, ਸਾਡੇ ਢਿੱਡ ਦੁਖਣ ਲੱਗੇ ਪਏ ਵਿੱਚ ਬੈਠਿਆਂ ਦੇ। ਜਦੋਂ ਥੱਕ ਗਿਆ, ਖੜ੍ਹ ਗਿਆ। ਜੇ ਕਹਿੰਦਾ ਡੰਡਾ ਮੇਰੇ ਹਿਸਾਬ ਨਾਲ ਝਾਲੂ ਮੈਂ, ਤੂੰ ਹੀ ਨਾ ਸਮਝੀਂ ਮੈਨੂੰ। ਅਰੇ ਯਾਰ, ਕਹਿੰਦਾ ਪਹਿਲੇ ਹੀ ਬੋਲ ਦਿੱਤਾ, ਮੈਨੂੰ ਵੀ ਹੰਭਾਤਾ। ਜੇ ਇੰਨਾ ਹੀ ਗਲ ਪੈਣਾ ਸੀ, ਪਹਿਲੇ ਹੀ ਪੈ ਜਾਂਦਾ।
ਪਹਿਲੇ ਹੀ ਦੱਸ ਦਿੰਦਾ।
ਕਹਿੰਦਾ ਕਿ ਤੂੰ ਡਰ ਗਿਆ? ਕਹਿੰਦਾ ਹਾਂ ਜੋ। ਇਹ ਕਹਿੰਦਾ ਉਹ ਹਿੰਦੀ ਤੇ ਪੰਜਾਬੀ 'ਚ ਫਰਕ ਹੈ। ਉਹ ਹੁਣ ਪੰਜਾਬੀ ਬੋਲਦਾ ਪਿਓਰ ਪੇਂਡੂ, ਪਿੰਡਾਂ ਵਾਲੀ ਜਮਾਂ, ਉਹ ਹੁਣ ਉੱਥੇ ਹਿੰਦੀ ਚੱਲਦੀ ਹੈ। ਇਹ ਸ਼ੀਸ਼ੇ ਸਾਫ਼ ਕਰੀ ਜਾਵੇ, ਮੈਂ ਚਾਹ ਵਾਲੇ ਨੂੰ ਮੈਂ ਕਿਹਾ ਚਾਹ ਫੜਾਇਆ ਜਾ, ਮੇਰੇ ਟਰੱਕ ਵਾਲੇ ਨੂੰ ਫੜਾਇਆ ਤੇ ਗੱਡੀ ਕੋਲੇ।
ਉਹ ਕਹਿੰਦਾ, "ਏ ਸਰਦਾਰ ਜੀ, ਚਾय।" ਕਹਿੰਦਾ, "ਭੁੰਜੇ ਰੱਖ ਦੇ, ਭੁੰਜੇ।" ਹੁਣ ਇੱਧਰ ਮਾਲਵੇ ਦੀ ਭਾਸ਼ਾ ਹੈ ਨਾ, "ਭੁੰਜੇ ਰੱਖ ਦੇ।" ਉਹ ਕਹਿੰਦਾ, "ਇਹ ਨੀਚੇ ਪੜਾ ਹੈ।" ਤੈਨੂੰ ਮੈਂ ਕਿਹਾ ਨਾ ਨੀਚੇ ਨਹੀਂ, ਭੁੰਜੇ ਰੱਖ। ਉਹ ਕਹਿੰਦਾ, "ਯਾਰ ਮੈਂ ਭੁੰਜੇ ਨਹੀਂ, ਨੀਚੇ ਰੱਖ ਦੀਂ, ਨੀਚੇ।" ਜਦੋਂ ਝਾਕਿਆ, ਕਹਿੰਦਾ, "ਅੱਛਾ ਅੱਛਾ, ਇਹ ਨੀਚਾ ਹੈ?" ਕਹਿੰਦਾ, "ਹਾਂ।" ਕਹਿੰਦਾ, "ਸਾਡੇ ਭੁੰਜਾ ਹੈ।"
ਭੁੰਜਾ।
ਉਹਨੂੰ ਸਮਝਾਈ ਜਾਵੇ ਜਦੋਂ ਮੈਂ ਆਇਆ। ਮੈਂ ਕਿਹਾ, "ਕੀ ਹੋ ਗਿਆ?" "ਨਾ ਕੁਛ ਨਹੀਂ, ਚੱਕਰਾਂ 'ਚ ਪੈ ਗਏ।" ਮੈਂ ਕਿਹਾ, "ਭੁੰਜੇ ਰੱਖ ਦੇ, ਇਹਨਾਂ ਦੇ ਭੁੰਜੇ ਨੂੰ ਨੀਚਾ ਕਹਿੰਦੇ ਆ, ਆਪਣੇ ਹੁਣ ਭੁੰਜਾ ਕਹਿੰਦੇ ਆ।" ਕਹਿੰਦਾ, "ਉਹ ਫਰਕ ਪੈ ਗਿਆ ਸਾਡਾ।" ਹਾਂ। ਉਹ ਕਹਿੰਦਾ, "ਸਰਦਾਰ ਜੀ, ਸਮਝ ਹੀ ਨਹੀਂ ਆਤੀ, ਕਿਆ ਕਹਿ ਰਹੇ ਹੈਂ।" ਮੈਂ ਕਿਹਾ, "ਨਹੀਂ, ਹੌਲੀ ਹੌਲੀ ਆਊ ਪੁੱਤ।"
ਹੌਲੀ ਹੌਲੀ।
ਅਜੇ ਤਾਂ ਸਾਨੂੰ ਨਹੀਂ ਆਉਂਦੀ। ਹਾਂ। ਉਹ ਵਿਚਾਰਾ ਕੰਡਕਟਰ ਸੀਗਾ ਲੰਡੇ ਕਿਆਂ ਦਾ। ਲੰਡੇ ਕਿਆਂ ਦਾ ਸੀ ਤੇ ਮੇਰੇ ਨਾਲ ਦੂਜੀ ਗੱਡੀ ਸੀ, ਉਹਦੇ ਨਾਲ ਗਿਆ ਸੀ, ਮੇਰੇ ਨਾਲ ਤਾਂ ਗਿਆ ਨਹੀਂ। ਤੇ ਉਹ ਨਾ ਯੂਪੀ ਚੋਂ ਗਾਂਹ ਮੇਰੇ ਨਾਲ ਬਹਿ ਗਿਆ ਕਿਤੇ।
ਅੱਛਾ ਜੀ।
ਮੈਂ ਤਾਂ ਊਂ ਹੀ ਚਲਾਉਂਦੇ ਨੇ, ਪੰਗੇ ਲੈਂਦੇ ਨੇ, ਪੁੱਛ ਲਿਆ। ਮੈਂ ਕਿਹਾ, "ਵੀਜ਼ਾ ਕਿੰਨੇ ਦਿਨਾਂ ਚ ਲੱਗ ਗਿਆ ਸੀ ਓਏ?" ਮੈਂ ਕਿਹੜਾ ਲਵਾਇਆ? ਕਹਿੰਦਾ, "ਮੇਰਾ ਤਾਂ ਪਾਸਪੋਰਟ ਹੀ ਹੈ ਨਹੀਂ।" ਹਾਂ। ਤਾਂ ਮੈਂ ਕਿਹਾ, "ਊਂ ਹੀ ਆ ਗਿਆ ਕੰਜਰ ਦਿਆ, ਬਿਨਾਂ ਪਾਸਪੋਰਟ ਤੋਂ ਤੂੰ ਕਿਵੇਂ ਆ ਗਿਆ?" ਕਹਿੰਦੇ, "ਇੱਧਰ ਪਾਸਪੋਰਟ ਦੀ ਕੀ ਲੋੜ ਹੈ?" ਕਿਉਂ? ਮੈਂ ਕਿਹਾ, "ਜਰਮਨ ਵਿੱਚ ਦੀ ਲੰਘਣਾ ਆਪਾਂ।" ਕਹਿੰਦਾ, "ਆਪਾਂ ਜਰਮਨ ਜਾਵਾਂਗੇ?" ਤੇ ਮੈਂ ਕਿਹਾ, "ਹਾਂ।" ਕਹਿੰਦਾ, "ਤੇ ਯਾਰ ਬਾਈ ਨੇ ਤਾਂ ਦੱਸਿਆ ਨਹੀਂ। ਨਾ ਬਾਈ ਨੂੰ ਕੀ ਲੋੜ ਆ?" ਮੈਂ ਕਿਹਾ, 3-4 ਲੱਖ ਰੁਪਈਆ ਲੱਗਣਾ ਸੀ, ਬਾਈ ਦਾ ਬਚ ਗਿਆ। ਹਾਂ। ਵੀਜ਼ਾ ਲੋਕ ਪੈਸੇ ਲੱਗਦੇ ਬਾਈ। ਹਾਂ। ਤੇ ਮੈਂ ਕਿਹਾ, ਜੇ ਤੇ ਫੜਿਆ ਗਿਆ ਤੇ ਅੰਦਰ ਹੋ ਜਾਏਗਾ, ਕਿਸੇ ਨੇ ਪੁੱਛਣਾ ਹੀ ਨਹੀਂ। ਹਾਂ। ਕਹਿੰਦਾ, "ਯਾਰ ਹੁਣ?" ਮੈਂ ਕਿਹਾ, "ਮੈਂ ਕਰੂੰ ਹੱਲ ਤੇਰਾ, ਕੋਈ ਨਾ।" ਮੈਂ ਕਿਹਾ, "ਇਹਨੇ ਕਹਿਣਾ ਲੱਗਦਾ ਹੀ ਨਹੀਂ।" ਮੈਂ ਕਿਹਾ, "ਤਾਂ ਐਂ ਕਹੂ।" ਹਾਂ। ਮੈਂ ਕਿਹਾ, "ਮੰਨੀ ਨਾ ਇਹਦੀ।" ਹਾਂ। ਉਹ ਗਾਂਹ ਜਾ ਕੇ ਲੜ ਪਿਆ ਉਹਦੇ ਨਾਲ, ਕਹਿੰਦਾ, "ਕਮਾਲ ਆ ਤੇਰੀ, ਤੂੰ ਮੈਨੂੰ ਬਿਨਾਂ ਵੀਜ਼ੇ ਤੋਂ ਹੀ ਲਈ ਫਿਰਦਾ।" ਹਾਂ। ਗਾਂਹ ਕਹਿੰਦਾ, "ਆਪਾਂ ਜਰਮਨ ਚ ਵੜ ਜਾਂਗੇ," ਕਹਿੰਦਾ, "ਉੱਥੇ ਅੰਦਰ ਹੋ ਜਾਂਗੇ।" ਹਾਂ। ਉਹ ਕਹਿੰਦਾ, "ਸਾਲਾ ਭੌਂਕਦਾ," ਕਹਿੰਦਾ, "ਐਵੇਂ ਨਾ ਮਗਰ ਲੱਗ ਉਹਦੇ," ਕਹਿੰਦਾ। ਹਾਂ। ਮੈਂ ਕਿਹਾ, "ਬਾਈ ਲੱਗ ਨਾ ਲੱਗ, ਮੈਨੂੰ ਤਾਂ ਕੀ ਆ, ਗਰੀਬ ਬੰਦਾ ਮਾਰਿਆ ਜਾਏਗਾ।" ਹਾਂ। ਉਹ ਕਹਿੰਦਾ, "ਨਹੀਂ ਯਾਰ ਬਾਈ, ਮੈਂ ਤਾਂ ਤੇਰੇ ਨਾਲ ਰਹੂੰ, ਮੈਂ ਉਹਦੇ ਨਾਲ ਜਾਣਾ ਹੀ ਨਹੀਂ।" ਹਾਂ। ਭਲਾ ਮੈਥੋਂ, ਕਹਿੰਦਾ, ਸਾਰੀ ਉਮਰ ਸੀਰੀ ਰੱਖ ਲਈਂ, ਘਰੇ ਲੈ ਚੱਲ। ਹਾਂ। ਮੈਂ ਕਿਹਾ, "ਲੈ ਜਾਂਗੇ।" ਹਾਂ। ਮੈਂ ਕਿਹਾ, "ਚੱਲ ਯਾਰ, 10 ਮਿੰਟ ਇਹਦੇ ਨਾਲ ਰੱਖਦੇ ਆਂ ਐਤਕੀਂ ਦਾ ਚੱਕਰ।" ਤੇ ਮਜ਼ਾਕ ਕਰਦੇ ਹੀ ਬਾਹਲਾ ਸੀ, ਸਹਿੰਦੇ ਵੀ ਸੀ ਉਦੋਂ ਬਈ। ਤੇ ਅਸੀਂ ਉਹ ਸਮਝਾਵੇ ਵੀ ਨਹੀਂ ਹੁੰਦਾ ਪਾਸਪੋਰਟ, ਉਹ ਮੰਨੇ ਨਾ। ਤੇ ਅਸੀਂ ਭਰਾਵਾ ਬਾਰਡਰ ਤੇ ਉੱਠ ਗਏ ਅਸਾਮ ਵਾਲੇ ਤੇ। ਹਾਂ। ਉੱਥੇ ਰਾਜੂ ਹੁੰਦਾ ਸੀ ਮੁੰਡਾ ਪੇਪਰਾਂ ਵਾਲਾ, ਉਦੋਂ ਪੇਪਰ ਪਾਸ ਕਰਾਉਂਦੇ ਹੁੰਦੇ। ਹਾਂ। ਹੁਣ ਵੀ ਹੈਗੇ ਆ, ਹੁਣ ਵੀ ਲੋਕ ਕਰਾਉਂਦੇ ਆ ਉੱਥੋਂ। ਹਾਂ। ਤੇ ਆਪਾਂ ਨਹੀਂ ਜਾਂਦੇ। ਹਾਂ। ਤੇ ਉਹਨੂੰ ਮੈਂ ਕਿਹਾ, "ਰਾਜੂ ਯਾਰ," ਮੈਂ ਕਿਹਾ, "ਬੰਦੇ ਕਾ ਪਾਸਪੋਰਟ ਹੈ ਨਹੀਂ।" "ਓਏ ਹੋਏ," ਕਹਿੰਦਾ, "ਬਿਨਾਂ ਪਾਸਪੋਰਟ ਤੋਂ ਹੀ ਆ ਓਏ?" ਮੈਂ ਕਿਹਾ, "ਹਾਂ ਯਾਰ, ਪਾਸਪੋਰਟ ਘਰੇ ਭੁੱਲ ਆਇਆ ਇਹ।" ਕਹਿੰਦਾ, "ਵੀਜ਼ਾ?" ਮੈਂ ਕਿਹਾ, "ਨਾ ਵੀਜ਼ਾ ਯਾਰ।" "ਓ ਯਾਰ," ਕਹਿੰਦੇ, "ਤਾਂ ਫੜਿਆ ਜਾਊ।" ਮੈਂ ਕਿਹਾ, "ਹੁਣ PR ਦਵਾ ਦੇ," ਮੈਂ ਕਿਹਾ, "ਇਹਨੂੰ ਜਰਮਨ ਦੀ।" ਜਦੋਂ ਮੈਂ PR ਕਿਹਾ, ਉਹਨੇ PR ਸੁਣਿਆ ਬਾਈ ਪਿੰਡੋਂ, ਉਹਦੇ ਕੰਨ ਖੁੱਲ੍ਹ ਗਏ। ਕਹਿੰਦਾ, "ਹੈਲੋ, ਕਿੰਨੇ ਪੈਸੇ ਲੱਗਣਗੇ PR ਦੇ?"
ਅੱਛਾ ਜੀ।
ਮੈਂ ਕਿਵੇਂ? ਕਹਿੰਦਾ, "ਸਾਡੇ ਪਿੰਡ ਦੇ ਸਰਦਾਰ ਰਹਿੰਦੇ ਆ, ਮੈਂ ਉਹਨਾਂ ਕੋਲੇ ਜਾ ਵੜੂੰ, ਉੱਥੇ ਹੀ ਰਹਿ ਪੂੰ ਯਾਰ, ਮੈਨੂੰ ਛੱਡ ਜੀਂ।" ਮੈਂ ਕਿਹਾ, "ਪੁੱਤ, ਉੱਧਰ ਦੀ ਨਹੀਂ ਗੱਡੀਆਂ ਲੰਘਣ ਦਿੰਦੇ ਉਹ।" ਮੈਂ ਕਿਹਾ, ਐਂ ਕੰਧ ਟੱਪਣੀ ਪੈਂਦੀ ਹੁੰਦੀ ਆ ਕਿ ਪਹਾੜੀ ਹੁੰਦੀ ਆ, ਉਹ ਟੱਪ ਕੇ ਜਾਣਾ ਪੈਂਦਾ। ਕਹਿੰਦਾ, "ਟੱਪ ਜਾਂਗੇ, ਉੱਧਰ ਤਾਂ ਭਲਾ ਫੜੇ ਹੀ ਜਾਈਏ, PR ਹੋ ਗਿਆ ਫਿਰ ਕੌਣ ਬੁਲਾਉਂਦਾ?" ਕਹਿੰਦਾ।
ਹਾਂਜੀ।
ਮੈਂ ਕਿਹਾ, "ਵੇਹਨੇ ਆ।" ਮੈਂ ਕਿਹਾ, "ਕਿੰਨੇ ਪੈਸੇ ਲੱਗਣਗੇ?" ਹਾਂਜੀ। ਕਹਿੰਦਾ ਵੀ ਰੁਪਈਆ ਲੱਗ ਜੂ 2-2.5 ਲੱਖ ਤੇਰਾ।
ਠੀਕ ਹੈ ਜੀ।
ਕਹਿੰਦਾ, "ਦੇ ਦੇ ਯਾਰ, ਮਿਹਨਤ ਵਾਲੀ ਗੱਲ ਆ, ਮੈਂ ਤਾਂ ਬੰਦਾ ਗਰੀਬ ਆ।" ਕਹਿੰਦਾ, "ਮੈਂ ਫਸ ਜੂ।
ਠੀਕ।
ਮੈਂ ਕਿਹਾ, "ਕਰਾਉਣੇ ਆ ਕੰਮ ਤਾਂ ਦੋ ਨੰਬਰ 'ਚ ਹੀ ਕਰਾਉਣਾ ਹੁੰਦਾ ਇਹ।"
ਉਹਨੇ ਉਹਦੇ ਸਾਹਮਣੇ ਇੱਕ ਫਾਰਮ ਜਿਹੇ ਤੇ ਉਹਦੀ ਫੋਟੋ ਚਿਪਕਾ ਤੀ।
ਠੀਕ।
ਮੋਹਰਾਂ ਮਾਰੀਆਂ, ਵਿੱਚ ਈ ਉਹ ਕੱਚ ਦਾ ਲਾਟੂ ਜਿਹਾ ਨਹੀਂ ਪਿਆ ਹੁੰਦਾ?
ਹਾਂਜੀ।
ਮੈਂ ਕਿਹਾ ਆਹ ਵੀ ਲਾ ਦੇ, ਮੈਂ ਕਿਹਾ PR ਵਾਲਾ। ਹਾਂ। ਉਹਨੇ ਉਹ ਵੀ ਸਾਹੀ ਨਾਲ ਲਬੇੜ ਕੇ ਮਾਰਿਆ ਠੋ। ਉਹਨੂੰ ਕੋਈ ਪਤਾ ਨਹੀਂ। ਕਹਿੰਦਾ ਇਹ ਕਾਹਤੋਂ ਮਾਰਿਆ? ਕਿ ਮੈਂ ਕਿਹਾ ਡੁਪਲੀਕੇਟ ਮੋਹਰ ਤਾਂ ਇਹੀ ਹੁੰਦੀ ਹੈ। ਮਤਲਬ ਕੀ ਡੁਪਲੀਕੇਟ ਦਾ? ਅੱਛਾ ਅੱਛਾ ਕਹਿੰਦਾ। ਮੈਂ ਕਿਹਾ ਹੁਣ, ਮੈਂ ਕਿਹਾ ਰਾਜੂ ਕਹਿੰਦਾ इसका भेस वैसे बना लो। ਮੈਂ ਕਿਹਾ ਬਣਾ ਲਾਂਗੇ, ਬਣਾ ਲਾਂਗੇ ਵੀ। ਮੈਂ ਕਿਹਾ ਸ਼ੇਪ ਕਰਾਉਣੀ ਪਊ ਯਾਰ ਤੈਨੂੰ। ਦਾੜ੍ਹੀ ਤਾਂ ਮਾੜੀ ਮਾੜੀ ਸੀ ਸਾਲੇ ਦੇ, ਪਹਿਲਾਂ ਕਟਾ ਕੇ ਰੱਖਦਾ ਸੀ।
ਹਾਂਜੀ।
ਕਹਿੰਦਾ ਸ਼ੇਪ ਹੀ ਹੈ। ਮੈਂ ਕਿਹਾ ਨਹੀਂ ਨਹੀਂ, ਸਿਰ ਤੇ ਵੀ ਕਰਾਉਣੀ ਪੈਣੀ ਆ ਉਸ ਤਰ੍ਹਾਂ। ਕਹਿੰਦਾ ਲਵਾ ਦਿਆਂਗੇ।
ਠੀਕ।
ਮੈਂ ਕਿਹਾ ਉਹਨਾਂ ਦੇ ਨਾ ਤਾਂ ਸੇਲੀਆਂ ਤੇ ਵਾਲ ਹੁੰਦੇ ਆ, ਨਾ ਇੱਥੇ ਹੁੰਦੇ, ਕੁਛ ਨਹੀਂ ਹੁੰਦੇ। ਜਰਮਨ ਵਾਲੇ ਤਾਂ ਸਾਫ਼ ਹੀ ਹੁੰਦੇ ਆ। ਕਹਿੰਦਾ ਉਹੋ ਜਿਹਾ ਹੀ ਬਣਾ ਦਿਓ ਮੈਨੂੰ। ਉਹ ਤਾਂ ਮੇਰੇ ਨਾਲੋਂ ਕਾਹਲਾ, ਕਹਿੰਦਾ ਨਾਈ ਲੱਭ, ਜਰਮਨ ਵਾਲੇ ਬਣੀਏ। ਮੁੜ ਕੇ ਕਹਿੰਦਾ ਜਰਮਨ ਆ ਜਾਣਾ ਆਪਣਾ।
ਹਾਂਜੀ।
ਉਹੀ ਗੱਲ, ਮੈਂ ਨਾਈ ਦੇ ਬਿਠਾ ਤਾ। ਇੱਕ ਤਾਂ ਰੰਗ ਦਾ ਕਾਲਾ, ਦੰਦ ਚਿੱਟੇ, ਇੱਕ ਉਹਨੇ ਇੱਥੋਂ ਤਾਂ ਵਾਲ ਹੀ ਨਹੀਂ ਛੱਡਿਆ ਕੰਜਰ ਨੇ। ਸਫਾ ਝੱਟ ਕਰਤਾ।
ਅੱਛਾ।
ਜਦੋਂ ਝਾਕੇ ਡਰ ਲੱਗੇ। ਮੈਂ ਕਿਹਾ ਰਾਤ ਨੂੰ ਡਰਾਊਗਾ ਕੰਜਰ ਦਾ ਯਾਰ। ਉਹੀ ਗੱਲ, ਉਹ ਰਾਤ ਨੂੰ ਸਾਫਾ ਲਾਹ ਕੇ ਐਂ ਮੇਰੇ ਵੱਲ ਝਾਕਿਆ ਕਰੇ। ਮੈਂ ਕਿਹਾ ਸਾਫਾ ਬੰਨ੍ਹ ਲਾ ਯਾਰ, ਮੈਨੂੰ ਅਟੈਕ ਕਰਾਏਂਗਾ ਕੰਜਰ ਦਾ, ਮੈਨੂੰ ਐਂ ਲੱਗਦਾ ਪ੍ਰੇਤ ਬੈਠਾ ਨਾਲ।
ਅੱਛਾ ਜੀ।
ਜਰਮਨ ਵਾਲਾ ਹੈ।
ਹਾਂ।
ਤੇ ਉੱਥੇ ਲਾਈਟਾਂ ਜਿਹੀਆਂ ਆ ਗਈਆਂ ਬਾਹਲੀਆਂ, ਬ੍ਰਹਮਪੁੱਤਰ ਨਦੀ ਆਉਂਦੀ ਆ, ਬਹੁਤ ਵੱਡੀ ਆ, ਮਸ਼ਹੂਰ ਆ। ਤੁਸੀਂ ਤਾਂ ਮਾਸਟਰ ਜੀ ਪੜ੍ਹੇ ਹੋਵੋਗੇ।
ਹਾਂਜੀ।
ਬ੍ਰਹਮਪੁੱਤਰ ਨਦੀ। ਜਦੋਂ ਉੱਥੇ ਆਏ, ਲਾਈਟਾਂ ਜਿਹੀਆਂ ਦੇਖੀਆਂ, ਪਰਲੇ ਪਾਸੇ ਪਹਾੜੀ ਤੇ ਫੈਕਟਰੀ ਸੀ। ਮੈਂ ਕਿਹਾ ਆਹ ਜਰਮਨ ਹੈ। ਦੇਖ, ਮੈਂ ਕਿਹਾ ਹਾਂ। ਕਹਿੰਦਾ ਜਗਮਗ ਜਗਮਗ।
ਹਾਂ।
ਮੈਂ ਕਿਹਾ ਬਾਹਰਲਾ ਮੁਲਕ ਹੈ।
ਹਾਂ।
ਥੋੜ੍ਹਾ ਜਿਹਾ ਅਗਾਂਹ ਏਅਰਪੋਰਟ ਆ, ਇੱਧਰ ਹੀ ਜਹਾਜ਼ ਉਤਰਦੇ ਆ। ਮੈਂ ਪੂਰੇ ਸੁਪਨੇ ਦਿਖਾਏ ਉਹਨੂੰ। ਉੱਥੇ ਲਾਟੂ ਜਿਹੇ ਲੱਗੇ, ਲਾਈਟਾਂ ਜਗੀਆਂ ਪੁਲ ਤੇ, ਉੱਥੇ ਪਰਚੀ ਕਟਾਉਣੀ ਪੈਂਦੀ ਆ।
ਹਾਂਜੀ।
ਮੈਂ ਪਰਚੀ ਕਟਾਉਣ ਗਿਆ ਤੇ ਉੱਥੇ ਪੁਲਿਸ ਵਾਲੇ ਖੜ੍ਹੇ, ਮੈਂ ਕਿਹਾ ਜਾਈਂ ਮਾੜਾ ਜਿਹਾ ਕਹੀਂ ਉਹਨੂੰ, ਪਰਚੀ ਵਾਲੇ ਖੜ੍ਹੇ। ਮੈਂ ਕਿਹਾ ਓਏ ਪਾਸਪੋਰਟ ਕਹਾਂ ਹੈ? ਉਹਦੇ ਪਰਨਾ ਪੁਰਨਾ ਬੰਨ੍ਹ ਕੇ ਐਂ ਬੈਠਾ ਸਾਈਡ ਤੇ।
ਹਾਂ।
ਉਹਨੇ ਜਾ ਕੇ ਮਾਰਿਆ ਡੰਡਾ, ਓਏ ਪਾਸਪੋਰਟ। ਮੈਂ 2 ਮਿੰਟ ਉੱਧਰ ਖੜ੍ਹ ਗਿਆ, ਗਿਆ ਨਹੀਂ।
ਹਾਂ।
ਉਹ ਕਹਿੰਦਾ ਪਾਸਪੋਰਟ ਨਿਕਾਲ।
ਹਾਂ।
ਪਰਨਾ ਲਾਹ ਤਾ।
ਹਾਂਜੀ।
ਜਦੋਂ ਅਖੀਰ ਨੂੰ ਨਹੀਂ ਬਣੀ ਗੱਲ, ਉਹਨੇ ਡੰਡਾ ਫੇਰ ਮਾਰਿਆ। ਉੱਧਰੋਂ ਮੈਂ ਆ ਗਿਆ, ਮੈਂ ਕੀ ਹੋ ਗਿਆ? ਫੜ ਲੈ। ਮੈਂ ਕਿਹਾ ਮੈਂ ਛਡਾਉਣਾ। ਓ ਸਾਹਿਬ, ਮੈਂ ਕਿਹਾ ਬਾਤ ਸੁਣੋ, ਤੁਸੀਂ ਪੈਸੇ ਬੋਲੋ। ਕਹਿੰਦਾ 10 ਲੱਖ ਲੱਗੂ।
ਹਾਂ।
ਓ ਐਂ ਨਾ ਕਰੋ, ਮੈਂ ਕਿਹਾ ਐਂ ਨਾ ਕਰੋ ਯਾਰ। ਮਗਰ ਲਿਆ ਕੇ ਡਾਲੇ ਤੇ ਮੈਂ 10 ਰੁਪਏ ਦੇ ਤੇ, ਮੈਂ ਕਿਹਾ ਧੰਨਵਾਦ, ਚਲੋ। ਮੈਂ ਕਿਹਾ ਕਿਵੇਂ ਨਿਬੜਿਆ? ਮੈਂ ਕਿਹਾ ਲੱਖ ਦੇ ਤਾ, ਮੁੱਠੀ 'ਚ ਫੜਾ ਤਾ।
ਹਾਂ।
ਕਹਿੰਦਾ ਚੱਲ ਯਾਰ, ਖਹਿੜਾ ਛੁੱਟਿਆ ਆਪਣਾ। ਕਹਿੰਦਾ ਫਸ ਗਏ ਸੀ ਯਾਰ। ਮੈਂ ਕਿਹਾ ਹੁਣ ਰੋ ਨਾ। ਤੇ ਗਾਂਹ ਬਾਈ ਜਦੋਂ ਘਾਟੀ 'ਚ ਵੜਦੇ ਆ ਸੀ, ਉਦੋਂ ਡਾਂਗਾਂ ਮਾਰਦੇ ਆ ਮੂਹਰਿਓਂ, ਕੁੱਟਦੇ ਆ।
ਹਾਂਜੀ।
ਜਦੋਂ ਉੱਧਰੋਂ ਮੂਹਰਿਓਂ ਡਾਂਗਾਂ ਮਾਰਨ ਲੱਗੇ ਉਹ ਸਾਡੇ, ਤੇ ਉਹ ਕਹਿੰਦਾ ਲਾਈਟ ਛੱਡ, ਬਿਜਲੀ ਲਾਈਟ ਛੱਡ। ਮੈਂ ਬਿਜਲੀ ਲਾਈਟ ਛੱਡਤੀ, ਉਹਨੇ ਪਰਨਾ ਲਾਹ ਕੇ ਐਂ ਹੋ ਗਿਆ ਐਂ। ਮੈਂ ਤਾਂ ਗੱਡੀ ਉੱਧਰ ਨੂੰ ਕਰਤੀ, ਉਹ ਪਿੱਛੇ ਹੋ ਗਏ। ਕਹਿੰਦਾ ਡਰ ਗਏ ਕਿ ਨਹੀਂ? ਮੈਂ ਕਿਹਾ, ਕਹਿੰਦਾ ਉਹਨੂੰ ਪਤਾ ਲੱਗ ਗਿਆ ਵੀ ਸਾਡਾ ਬੈਠਾ ਵਿੱਚ ਜਰਮਨ ਵਾਲਾ, ਤਾਂ ਡਰੇ ਆ। ਮੇਰਾ ਹੁਣ ਭੇਸ ਉਹਨਾਂ ਵਰਗਾ। ਕਹਿੰਦਾ, ਮੈਂ ਕਿਹਾ ਹਾਂ ਓਏ, ਤੇਰੇ ਵੇਖ ਕੇ ਡਰ ਗਏ, ਵੇਖ ਲਾ। ਅਸੀਂ ਗੁਹਾਟੀ ਉੱਠ ਗਏ, ਗੱਡੀ ਖਾਲੀ ਕਰਕੇ।
ਹਾਂਜੀ।
ਕੋਲਾ ਭਰਨ ਉੱਠ ਗਏ।
ਮੈਂ ਕਿਹਾ ਯਾਰ ਜੇ ਹੁਣ ਇਹਨੂੰ ਇੱਥੇ ਨਾ ਡਰਾਇਆ ਫਿਰ ਇਹਨੂੰ ਪਤਾ ਲੱਗ ਜੂ। ਮੈਂ ਕਿਹਾ ਤੂੰ ਬਾਹਰ ਨਾ ਨਿਕਲੀਂ, ਕਸਟਮ ਕੇਅਰ ਵਾਲੇ ਫਿਰਦੇ ਹੁੰਦੇ ਤੇ ਕਸਟਮ ਵਾਲੇ ਮੈਂ ਕਿਹਾ ਫੜਦੇ ਫਿਰਦੇ ਹੁੰਦੇ ਕੱਚਿਆਂ ਨੂੰ। ਮੈਂ ਕਿਹਾ ਲੇਬਰ ਆ ਜਿਹੜੀ, ਮੈਂ ਕਿਹਾ ਇੰਡੀਆ ਦੀ ਆ ਸਾਰੀ ਕੋਲੇ ਵਾਲੀ। ਮੈਨੂੰ ਕਹਿੰਦਾ ਵਿਚਾਰਿਆਂ ਦੇ ਮੂੰਹ ਸਰਕਾਲੇ ਆ। ਮੈਂ ਕਿਹਾ ਅਸੀਂ ਤਾਂ ਬਾਹਰ ਕਹਿੰਦੇ ਔਖਾ ਹੈ। ਕਹਿੰਦਾ ਊਂ ਇਹ ਪੱਕੇ ਹੋਣਗੇ ਇੱਧਰ ਹਨਾ। ਮੈਂ ਕਿਹਾ ਪੱਕੇ ਕੋਈ ਅਜੇ ਪਰ ਦੂਜੂ ਆਇਆ ਵਾ, ਤੂੰ ਨਾ ਪੁੱਛੀਂ ਕਿਸੇ ਨੂੰ। ਮੈਂ ਕਿਹਾ ਪਤਾ ਲੱਗ ਜੂ ਉਹਨਾਂ ਨੂੰ ਬੰਦਾ ਨਵਾਂ ਹੈ। ਵਿੱਚੇ ਹੀ ਪੁਲਿਸ ਵਾਲੇ ਹੁੰਦੇ ਐਂ ਲੱਗੇ ਫੜਾਈ ਫੜਦੇ ਆ। ਮੈਂ ਕਿਹਾ ਨਾ ਨਾ ਆਪਾਂ ਕੀ ਲੈਣਾ। ਕਹਿੰਦਾ ਮੈਂ ਤਾਂ ਬਾਹਰ ਹੀ ਨਿਕਲਦਾ। ਮੈਂ ਕਿਹਾ ਨਿਕਲੀ ਨਾ। ਮੈਂ ਉੱਥੇ ਪੈਸੇ ਦੇ ਕੇ ਤਰਪਾਲ ਪਵਾਈ ਬਾਬਾ।
ਅੱਛਾ ਜੀ।
ਮੈਂ ਕਿਹਾ ਤਰਪਾਲ ਮੈਂ ਇਹਨਾਂ ਤੋਂ ਪਵਾ ਲੈਣਾ, ਤੂੰ ਨਾ ਨਿਕਲੀ ਭਰਾਵਾ। ਅਸੀਂ ਟਰਾਂਸਪੋਰਟ ਛੁੱਟ ਕੇ ਗੱਡੀ 'ਚ ਹੀ ਬੈਠਾ। ਤੇ ਉਹ ਕਰੇ ਓਏ ਆ ਜਾ ਪਿਓ ਆ ਮੇਰੇ ਆ ਜਾ। ਕਿਉਂ ਸਾਲਿਆ ਮਗਰ ਲੱਗਿਆ ਇਹਦੇ? ਉਹ ਜਾ ਭਰਾ, ਮੈਨੂੰ ਸਾਰਾ ਪਤਾ ਲੱਗ ਗਿਆ, ਆਪ ਦੇਖਿਆ ਮੈਂ। ਇਹ ਮਰੀ ਜਾਂਦਾ ਹੈਂ, ਤੂੰ ਤਾਂ ਫਸਾ ਤੇ ਸੀ, ਪਿੰਡ ਦਾ ਹੋ ਕੇ ਵੀ ਐਂ ਕਰਦਾ ਤੂੰ। ਉਹ ਮੈਨੂੰ ਕਹਿੰਦਾ ਕਿਉਂ ਜਵਾਕ ਨੂੰ ਡਰਾਈ ਜਾਂਦਾ? ਮੈਂ ਕਿਹਾ ਜਵਾਕ ਨਾਲ ਮਜ਼ਾਕ ਕਰਦਾ ਮੈਂ ਤਾਂ, ਜਵਾਕ ਆਉਂਦਾ ਹੀ ਨਹੀਂ, ਲਾ ਲਾ ਮੈਂ ਜ਼ੋਰ।
ਹਾਂ।
ਅਸੀਂ ਵੇਖ ਲਾ ਮੁੜ ਕੇ ਆ ਗਏ ਆਂ।
ਹਾਂਜੀ।
ਉਹਨੂੰ ਰਾਹ ਜਾ ਕੇ ਪਤਾ ਲੱਗ ਗਿਆ। ਮੈਨੂੰ ਕਹਿੰਦਾ ਤੂੰ ਗਲਤ ਕਰਿਆ ਯਾਰ, ਮਜ਼ਾਕ ਕਰਿਆ। ਮੈਂ ਕਿਹਾ ਜਾ ਉਹਦੇ ਨਾਲ ਬਹਿ ਜਾ।
ਅੱਛਾ।
ਉਹਦੇ ਨਾਲ ਬਹਿ ਗਿਆ। ਤਮਕੂਈ ਬਾਰਡਰ ਤੇ ਆ ਗਏ ਸੀ। ਤਮਕੂਈ ਬਾਰਡਰ ਤੇ ਨਾ ਸਾਈਕਲ ਲਈ ਫਿਰਦੇ ਨਾਲੇ। ਸਾਈਕਲ। ਉਹ ਕਹਿੰਦਾ ਓਏ ਲਾਇਸੈਂਸ। ਜਦੋਂ ਉਹਨੇ ਲਾਇਸੈਂਸ ਕਿਹਾ ਭੱਜ ਲਿਆ। ਸਿੱਧਾ ਮੇਰੇ ਮਗਰ ਬਹਿ ਗਿਆ ਕਿ ਮੈਂ ਕੀ ਹੋ ਗਿਆ, ਲਾਇਸੈਂਸ ਵਾਲੇ ਆ ਗਏ ਕਹਿੰਦਾ।
ਹਾਂ।
ਮੈਂ ਕਿਹਾ ਤੈਨੂੰ ਮੈਂ ਕਿਹਾ ਤਾਂ ਸੀਗਾ ਉਦੋਂ ਮਗਰ ਲੱਗ ਗਿਆ ਉਹਦੇ, ਹੁਣ ਨੇੜੇ ਆ ਕੇ ਫਸ ਜਾਂਗੇ।
ਹਾਂ।
ਮੈਂ ਕਿਹਾ ਆਪਾਂ ਇੰਡੀਆ 'ਚ ਵੜਨ ਵਾਲੇ ਆ। ਹੁਣ ਮੈਂ ਕਿਹਾ ਟੂਲ 'ਚ ਲੁਕ ਜਾ। ਟੂਲ 'ਚ ਤਰਪਾਲ 'ਚ ਵੜ ਗਿਆ ਕੰਜਰ। ਮੈਂ ਗਾਂਹ ਜਾ ਕੇ ਗੱਡੀ ਰੋਕ ਕੇ ਮੈਂ ਕਿਹਾ ਓਏ ਬੰਦਾ ਆਇਆ ਕੋਈ ਦੋ ਨੰਬਰ ਕਾ? ਮੈਂ ਕਿਹਾ ਨਾ ਸਰ ਕੋਈ ਨਹੀਂ। ਉੱਪਰ ਚੈੱਕ ਕਰੋ। ਉੱਪਰ ਚੜ੍ਹ ਗਏ। ਮੈਂ ਟੋਹ ਲਿਆ, ਐਂ ਸਿਰ ਕਿੱਥੇ ਆ? ਮੈਂ ਪਿੱਠ ਜੀ ਦੇਖ ਕੇ ਆਏ ਮਾਰੇ ਤਿੰਨ ਚਾਰ ਡੰਡੇ। ਮੈਂ ਕਿਹਾ ਜੀ ਹੈ ਨਹੀਂ ਕੋਈ। ਮੈਂ ਉਤਰਿਆ ਗਾਂਹ, ਮੈਂ ਤਾਰ ਲਿਆ। ਮੈਂ ਕਿਹਾ ਆ ਜਾ ਬਈ। ਮੈਂ ਕਿਹਾ ਸਾਲੇ ਤਾਂ ਚੜ੍ਹ ਗਏ ਸੀ। ਕਹਿੰਦਾ ਚੜ੍ਹ ਕੀ ਗਏ, ਦੇਖ ਤਾਂ ਸਹੀ। ਕਹਿੰਦਾ ਡੰਡੇ ਮਾਰੇ। ਕਹਿੰਦਾ ਜੇ ਕੋਈ ਕੱਚਾ ਹੁੰਦਾ ਕਹਿੰਦਾ ਫਸ ਗਿਆ ਸੀ, ਮੈਂ ਤਾਂ ਬੋਲਿਆ ਹੀ ਨਹੀਂ। ਕਹਿੰਦਾ ਮੈਂ ਕਿਹਾ ਜ਼ਿੰਦਗੀ ਦਾ ਸਵਾਲ ਆ, ਮੂੰਹ ਹੀ ਬੰਦ ਕਰ ਲੈ।
ਠੀਕ ਹੈ।
ਰਾਜਪੁਰੇ ਆ ਕੇ ਪਤਾ ਲੱਗਿਆ। ਕਹਿੰਦਾ ਤੂੰ ਐਂ ਕਰਿਆ। ਮੈਂ ਕਿਹਾ ਅਜੇ ਕਿਹੜਾ ਇੰਡੀਆ 'ਚ ਵੜ ਗਏ ਨਾ, ਕੋਈ ਨਹੀਂ ਆਇਆ ਤਾਂ। ਜਮ ਐਨ ਮੋਗੇ ਆ ਕੇ ਮੈਨੂੰ ਕਹਿੰਦਾ ਜਾ ਬਾਈ ਯਾਰ ਇੰਨੀ ਭੈੜੀ ਥੋੜ੍ਹਾ ਕਰੀ ਦਿੰਦੇ। ਕਹਿੰਦਾ ਮੈਂ ਕਿਹਾ ਆ ਜਾਣਗੇ ਬਾਲ ਸਹੁਰੇ ਦੇ 10 ਦਿਨਾਂ ਨੂੰ, ਤੈਨੂੰ ਨਹੀਂ ਪਤਾ। ਮੈਂ ਕਿਹਾ ਜਰਮਨ 'ਚ ਟਰੱਕ ਜਾਂਦੇ ਹੁੰਦੇ ਲੋਕ ਫੇਰੇ ਦੇਣ ਜਾਂਦੇ ਜਹਾਜ਼ਾਂ ਤੇ, ਹਨਾ, ਵੀ ਜਹਾਜ਼ਾਂ ਤੇ ਐਵੇਂ ਚੜੀ ਜਾਂਦੇ ਚਾਅ ਨੂੰ। ਤੇ ਉਦੋਂ ਏਡੇ ਏਡੇ ਮਜ਼ਾਕ ਹੁੰਦੇ ਸੀ ਟਰੱਕਾਂ ਤੇ।
ਹਾਂਜੀ।
ਠੀਕ ਆ ਨਾ, ਕਿਸੇ ਨੂੰ ਟਾਇਰਾਂ ਨੂੰ ਪੱਖਾ ਝੱਲਣ ਲਾਤਾ, ਮੈਨੂੰ ਲਾਤਾ। ਮੈਂ ਟਾਇਰ ਮੈਂ ਕਿਹਾ ਬਾਹਲੇ ਗਰਮ ਆ, ਕਹਿੰਦਾ ਪੱਖਾ ਝੱਲ ਕੰਜਰ ਦਿਆ, ਪਾਟ ਜਾਣਗੇ ਇਹ। ਮੈਂ ਜਿਉਂ ਲੱਗਿਆ ਮੰਜਾ ਨੇੜੇ ਲਿਆ ਕੇ ਪੱਖਾ ਝੱਲੀ ਜਾਵਾਂ। ਇਹਦਾ ਪਤਾ ਨਹੀਂ ਵੀ ਆਹ ਜੋੜਿਆਂ ਨੂੰ ਤਾਂ ਝੱਲੀ ਜਾਂਦਾ ਤੇ ਪਰਲੇ ਹੈਂ ਅਗਲੇ।
ਪਰਲੇ।
ਤੇ ਉਹ ਮੇਰਾ ਫੁੱਫੜ ਆਇਆ, ਕਹਿੰਦਾ ਕੀ ਕਰਦਾ? ਮੈਂ ਕਿਹਾ ਠੰਡੇ ਕਰਦਾ, ਗਰਮ ਬਾਹਲੇ। ਕਹਿੰਦਾ ਕਿਹਨੇ ਕਿਹਾ? ਮੈਂ ਕਿਹਾ ਉਹਨੇ। ਕਹਿੰਦਾ ਕੁਛ ਨਹੀਂ ਤਾਂ ਭਲਾ ਅੱਗ ਲੱਗ ਜੇ ਗੱਡੀ ਨੂੰ, ਤੂੰ ਨੇੜੇ ਨਹੀਂ ਜਾਣਾ, ਚੱਲ ਹੋਟਲ ਤੇ। ਕਹਿੰਦਾ ਇਹ ਸਾਲੇ ਮਜ਼ਾਕ ਕਰਦੇ ਆ। ਮੇਰੇ ਫੁੱਫੜ ਨੇ ਉਹਦੇ ਕੰਡਕਟਰ ਤੋਂ ਲਾਈਟਾਂ ਗਰੀਸ ਕਰਾਤੀਆਂ।
ਗਰੀਸ ਕਰਾਤੀਆਂ ਜੀ।
ਮੈਨੂੰ ਕਹਿੰਦਾ ਆਪਣੀਆਂ ਲਾਈਟਾਂ ਗਰੀਸ ਕਰਤੀਆਂ? ਮੈਂ ਕਿਹਾ ਹਾਂਜੀ। ਮੈਨੂੰ ਸਿਖਾਤਾ ਉਹਨੇ।
ਅਸੀਂ ਨਹੀਂ ਕਰੀਆਂ। ਕਹਿੰਦਾ ਕਰ ਕੰਜਰ ਦਿਆ, ਕਹਿੰਦਾ ਚਾਨਣ ਵਾਜੂ। ਕਹਿੰਦਾ ਉਹ ਟਿਊਬਾਂ ਖੋਲ੍ਹ ਲਾ ਤੇ ਲਾਈਟਾਂ ਖੋਲ੍ਹ ਕੇ ਟਿਊਬਾਂ ਕੱਢ ਕੇ ਵਿੱਚ ਗਰੀਸ ਭਰ ਦੇ ਪਾਈਆ ਪਾਈਆ ਤੇ ਟਿਊਬਾਂ ਕੱਸ ਦੇ, ਤੇ ਕਹਿੰਦਾ ਤੂੰ ਚਾਨਣ ਵੇਖੀਂ ਜਦੋਂ ਗਰੀਸ ਮੱਚ ਗਿਆ ਅੱਧੇ ਕੁ ਘੰਟੇ 'ਚ।
ਠੀਕ।
ਉਹੀ ਗੱਲ, ਉਹਨੇ ਟਿਊਬਾਂ 'ਚ ਗਰੀਸ ਲਾਤਾ, ਲਾਈਟਾਂ ਦੇ ਵਿੱਚ ਭਰਤਾ ਤੇ ਟਿਊਬਾਂ ਕੱਸ ਕੇ ਤੇ ਮੌਜ ਨਾਲ ਕੱਸਤੀਆਂ। ਜਦੋਂ ਹਨੇਰੇ ਹੋਏ ਲਾਈਟਾਂ ਜਗਾਈਆਂ, ਉਹਦਾ ਬੰਦਾ ਕਹਿੰਦਾ ਚਾਨਣ ਪਿਆ ਈ। ਪਊਗਾ ਪਊਗਾ, ਕਹਿੰਦਾ ਅੱਧਾ ਕੁ ਘੰਟਾ ਲੱਗੂ, ਗਰੀਸ ਕਰਿਆ, ਗਰੀਸ ਮੱਚ ਲੈਣ ਦੇ। ਕਹਿੰਦਾ ਭੈਣ ਲਾਈਟਾਂ ਨੂੰ ਗਰੀਸ ਹੋਇਆ, ਕਿਹਨੇ ਕਿਹਾ ਸੀ? ਕਹਿੰਦਾ ਉਹ ਬਾਬੇ ਜੋਰੇ ਨੇ ਕਿਹਾ ਸੀ। ਕਹਿੰਦਾ ਜਾ ਸਾਲਿਆ, ਉਹਨੇ ਰੋਕ ਲਏ, ਲਾ ਲਈਆਂ ਗੱਡੀਆਂ ਸਾਈਡ ਤੇ। ਕਹਿੰਦਾ ਆਹ ਕੀ ਕਰਿਆ? ਕਹਿੰਦਾ ਲਾਈਟਾਂ ਨੂੰ ਗਰੀਸ ਕਰਾਤਾ ਯਾਰ। ਕਹਿੰਦਾ ਤੂੰ ਪੱਖੇ ਚਲਾਉਂਦਾ ਸੀ ਟਾਇਰਾਂ ਨੂੰ।
ਠੀਕ ਹੈ।
ਹੈਂ, ਉਦੋਂ ਇਹੋ ਜਿਹੇ ਮਜ਼ਾਕ ਹੁੰਦੇ ਸੀ।
ਹਾਂਜੀ।
ਬਹਿਰੂਪੀਏ ਤਾਂ ਬਾਹਲਾ ਸਲਿੱਪ ਕਢਾਉਂਦੇ ਹੁੰਦੇ ਸੀ ਬੰਦਿਆਂ ਦੇ।
ਅੱਛਾ ਜੀ।
ਤੇ ਸ਼ਰਤਾਂ ਲੱਗਦੀਆਂ ਹੁੰਦੀਆਂ ਸੀ। ਇੱਕ ਸਾਡੇ ਜੋਰਾ ਹੁੰਦਾ ਸੀ ਫੁੱਫੜ ਮੇਰਾ ਮਾਹਲੇ ਵਾਲਾ, ਹਾਂ, ਇੱਕ ਮੋਗੇ ਦਾ ਹੁੰਦਾ ਸੀ ਬੰਦਾ। ਇਹਨਾਂ ਨੇ ਸ਼ਰਤ ਲਾ ਲਈ ਵੀ ਕਿਹੜਾ ਕਿੰਨਾ ਚਿਰ ਨਹੀਂ ਸਟੀਅਰਿੰਗ ਤੋਂ ਉਤਰਦਾ, ਹਾਂ, ਕਿੰਨਾ ਚਿਰ ਨਹੀਂ ਸੌਂਦਾ ਵੀ ਗੱਡੀ ਚਲਾਉਣੀ ਐ। ਹਾਂ। ਬਾਬਾ ਕੱਲਾ ਵਾਸ਼ਰੂਮ ਤੇ ਲੈਟਰਿੰਗ ਹੀ ਜਾਂਦੇ ਸੀ, ਨਹਾਤੇ ਵੀ ਨਹੀਂ ਬੰਦੇ। ਹਾਂ। ਗੁਹਾਟੀ ਜਾ ਕੇ ਉਤਰੇ ਆ। ਹਾਂ। 2500 ਕਿਲੋਮੀਟਰ।
ਅੱਛਾ ਜੀ।
2500 ਕਿਲੋਮੀਟਰ ਚ ਨਹਾਤੇ ਵੀ ਨਹੀਂ, ਸੌਣਾ ਤਾਂ ਕੀ ਸੀ।
ਤੋਰੀ ਗਏ, ਤੋਰੀ
ਐਡੇ ਜਿੱਦੀ ਬੰਦੇ ਸਿਰੇ ਗਏ। ਐਡੀ ਹਿੰਮਤ ਹੁੰਦੀ ਸੀ ਬੰਦਿਆਂ 'ਚ।
ਹਾਂਜੀ।
ਤੇ ਹੁਣ ਕਿਸੇ ਨੂੰ ਕਹਿ ਦੇ 2500 ਕਿਲੋਮੀਟਰ ਲੈ ਜੂ?
ਨਹੀਂ, ਹੁਣ
ਰੋਕ ਰੋਕ ਕੇ ਜਾਂਦੇ, ਨਹਾਉਂਦੇ ਆ, ਪੈਂਦੇ ਆ, ਹਨਾ। ਉਦੋਂ ਡਰਾਈਵਰ ਜਾਣੀ ਬੜੇ ਤਕੜੇ ਹੁੰਦੇ ਸੀ, ਕੰਮ ਬਹੁਤ ਕਰਦੇ ਸੀ। ਜਿਹੜੇ ਕੰਡਕਟਰ ਹੁੰਦੇ ਸੀ, ਉਹਨਾਂ ਨੂੰ ਵੀ ਕੰਮ ਸਾਨੂੰ ਵੀ ਇੰਨਾ ਕਰਨਾ ਪੈਂਦਾ ਸੀ। ਡਰਾਈਵਰ ਸੌਂ ਜਾਂਦਾ ਸੀ, ਅਸੀਂ ਰਾਤ ਨੂੰ ਗੱਡੀਆਂ ਤੇ ਕੱਪੜੇ ਹੀ ਮਾਰੀ ਜਾਂਦੇ ਹੁੰਦੇ ਸੀ, ਚਾਸੀਆਂ ਤੇ ਪਾਲਸ਼ ਥੱਲੇ।
ਅੱਛਾ ਜੀ।
ਸਲਾਂਸਰ ਸਾਫ਼, ਢੋਲਕੀਆਂ, ਰੈਮਾਂ ਨੂੰ ਪਾਲਸ਼।
ਠੀਕ ਹੈ।
ਠੀਕ ਹੈ, ਸਲਾਂਸਰ ਦੀ ਕਾਲਸ ਕੱਢ ਕੇ ਟਾਇਰਾਂ ਤੇ ਮਲ ਦੇਣੀ ਵੀ ਕਾਲੇ ਕਾਲੇ ਲੱਗਣ। ਐਂ ਗੱਡੀਆਂ ਚਮਕਾ ਕੇ ਰੱਖਦੇ ਹੁੰਦੇ ਸੀ। ਜੇ ਮਾੜੀ ਜਿਹੀ ਵੀ ਮਿੱਟੀ ਮਿਲ ਜਾਂਦੀ ਸੀ, ਪੇਚਕਸ ਪੈਂਦੇ ਸੀ। ਤੇ ਨਾਲੇ ਕੋਈ ਤਨਖਾਹ ਨਹੀਂ, ਕੁਛ ਨਹੀਂ, ਗੱਡੀ ਸਿੱਖਣੀ ਹੁੰਦੀ ਸੀ ਕੱਲੀ। ਠੀਕ ਹੈ।
ਸਿਖਾਉਂਦੇ ਮਾਰੇ।
ਹਾਂ, ਤੇ ਹੁਣ ਅਗਲਾ ਨਾਲੇ ਤਨਖਾਹ ਲੈਂਦਾ, ਨਾਲੇ ਅਗਲਾ ਕਹਿੰਦਾ ਗੇੜੇ ਦੇ ਕਿੰਨੇ ਦੇਂਗਾ, ਨਾਲੇ ਅਗਲਾ ਕਹਿੰਦਾ ਡੋਡੇ ਕਿੰਨੇ ਦੇਂਗਾ, ਨਾਲੇ ਅਗਲਾ ਕਹਿੰਦਾ ਰੋਟੀ ਪਾਣੀ ਵਧੀਆ ਖਵਾਈਂ। ਤੇ ਨਾਲੇ ਡਰਾਈਵਰ ਨਾਲੋਂ ਪਹਿਲਾਂ ਢਾਬੇ ਤੇ ਹੁੰਦਾ ਬਾਈ। ਡਰਾਈਵਰ ਤਾਂ ਜੇ ਵੇਖਦਾ ਹੁੰਦਾ ਟਾਇਰਾਂ ਦੇ ਸੰਨ੍ਹ ਸੁੰਨ 'ਚ ਤਾਂ ਨਹੀਂ ਕੁਛ ਫਸਿਆ, ਕੰਡਕਟਰ ਤਾਂ ਕੱਲਾ ਥਾਪੀਆਂ ਹੀ ਦੇ ਕੇ ਟਾਇਰਾਂ ਨੂੰ ਫਰਾਰ ਹੋ ਜਾਂਦਾ। ਇੰਨਾ ਫਰਕ ਪੈ ਗਿਆ ਹੁਣ ਦਾ ਤੇ ਉਦੋਂ ਦਾ।
ਹਾਂਜੀ